ਸੰਭਰਦਾ ਇਹ ਤਾਂ ਬਾਹਲਾ ਹੀ ਵੱਡਾ ਦਿਨ ਚੜ੍ਹ ਗਿਆ। ਨਿਬੇੜਦਾ ਦਬਾ ਦਬਾ, ਚੁੱਲ੍ਹੇ ਦਾ ਹੀ ਨੀ ਨਿਬੜਦਾ ਸਾਰੀ ਦਿਹਾੜੀ। ਓਹੋ, ਬਾਪੂ ਨੂੰ ਰੋਟੀ ਫੜਾਉਣੀ ਭੁੱਲ ਹੀ ਗਈ ਮੈਂ। ਪੁੱਛ ਕੇ ਆਵਾਂ। ਬਾਪੂ ਜੀ, ਰੋਟੀ ਲੈ ਕੇ ਆਵਾਂ?
ਪੁੱਤ, ਰੋਟੀ ਹਜੇ ਨਹੀਂ ਖਾਣੀ ਮੈਂ।
ਖਾ ਲਓ, ਗਰਮ ਗਰਮ ਪੱਕੀ ਪਈ ਆ।
ਉਹ ਨਹੀਂ, ਮੈਂ ਠਹਿਰ ਕੇ ਖਾਊਂਗਾ। ਨਾਲੇ ਆਏ ਨੂੰ ਮੈਂ ਗਰਮ ਹੁਣ ਘੱਟ ਆ।
ਅੱਛਾ, ਕਰ ਦਿੰਦੇ ਆ। ਪਲੱਗ ਲੱਗਿਆ ਹੋਇਆ ਇੱਥੇ ਲਾ ਦੇ ਬਾਪੂ, ਆ ਪੱਟ ਕੇ ਲਾ ਲਿਆ ਕਰ।
ਹਾਂ, ਕੋਈ ਨਹੀਂ, ਲਾ
ਇਹ ਤਾਂ ਸੁਖਾਲਾ ਹੀ ਆ, ਇਹਨੂੰ ਪੱਟ ਕੇ ਨਾ, ਐਵੇਂ ਪੱਟ ਕੇ ਨਾ ਇੱਥੇ ਲਾ ਹਾਂ।
ਨਾ, ਕੋਈ ਨਹੀਂ, ਲਾ ਲੈਂਦਾ ਮੈਂ। ਘੱਟ ਆ ਥੋੜਾ ਜਿਹਾ।
ਰਜਾਈ ਲੈ ਲੈਂਦੇ ਬਾਪੂ।
ਕੋਈ ਨਹੀਂ, ਕੋਈ ਨਹੀਂ, ਲੈ ਲੈਂਦਾ ਪੁੱਤ।
ਠੀਕ ਆ। ਠੰਡ ਹੀ ਬਹੁਤ ਆ, ਹੱਥ ਪੈਰ ਠਰੀ ਜਾਂਦੇ। ਦਬਾ ਦਬ ਝਾੜੂ ਲਾ ਦਾਂ, ਬਾਪੂ ਰੋਟੀ ਖਾ ਲੈਂਦਾ ਗਰਮ ਗਰਮ, ਕੰਮ ਨਿਬੜ ਜਾਂਦਾ ਪਰੇ।
ਨਹੀਂ, ਹਲੇ ਤੱਕ ਝਾੜੂ ਹੀ ਲਾਈ ਜਾਨੀ ਐ?
ਹੋਰ ਕੀ ਕਰਾਂ, ਹਵਾ ਨਾਲ ਉੱਡ ਉੱਡ ਕੇ ਉਰੇ ਨੂੰ ਆਈ ਜਾਂਦਾ।
ਰੋਟੀ ਬਣਾ ਲਈ ਕਿ ਨਾ?
ਬਣਾਈ ਪਈ ਆ ਰੋਟੀ ਤਾਂ।
ਅੱਛਾ, ਬਾਪੂ ਨੂੰ ਖਵਾਤੀ?
ਨਾ।
ਬਲਜੀਤੇ, ਆ ਕੀ ਤੇਰੇ ਦਿਮਾਗ 'ਚ ਫਰਕ ਹੈ ਤੂੰ? ਕਿਹੜਾ ਟਾਈਮ ਹੋਇਆ ਹੈ?
ਕਿ ਬਾਪੂ ਨੂੰ ਪੁੱਛਣ ਗਈ ਸੀ ਰੋਟੀ, ਬਾਪੂ ਕਹਿੰਦਾ ਮੈਂ ਖਾਣੀ ਨਹੀਂ ਹਜੇ।
ਐਂ ਕਰ, ਰੋਟੀ ਪਾ, ਮੈਂ ਬਾਪੂ ਨੂੰ ਫੜਾ ਕੇ ਆਉਣਾ।
ਚੱਲ।
ਹਾਂ, ਛੱਡ ਦੇ ਆ ਤਾਂ ਕੰਮ।
ਵਾਹਿਗੁਰੂ, ਵਾਹਿਗੁਰੂ।
ਬਾਪੂ, ਪਿਆ?
ਹਾਂ ਪੁੱਤ।
ਅੱਛਾ, ਲੈ ਰੋਟੀ ਖਾਓ।
ਰੋਟੀ ਪੁੱਤ, ਉਹ ਮੈਂ ਆਖਿਆ ਸੀ ਮੈਂ ਠਹਿਰ ਕੇ ਖਾ
ਨਾ, ਨਾ, ਨਾ ਬਾਪੂ, ਰੋਟੀ ਨਾਲ ਕਾਹਦਾ ਕੰਪਰੋ ਕਰਨਾ? ਰੋਟੀ ਪੂਰੇ ਟਾਈਮ ਤੇ ਖਾਇਆ ਕਰੋ।
ਪੁੱਤ, ਜਿਉਂਦੇ ਵਸਦੇ ਰਹੋ।
ਲੈ।
ਤੁਸੀਂ ਤਾਂ ਇਹਦੀ ਇੰਨੀ ਸੇਵਾ ਕਰਦੇ ਹੋ ਨਾ।
ਕੋਈ ਨੀ ਬਾਪੂ, ਜੇ ਤੇਰੀ
ਤੁਹਾਡੇ ਵਰਗੇ ਤਾਂ ਘਰ ਘਰ ਹੋਣ।
ਬਾਪੂ, ਪਤਾ ਕੀ ਹੈ, ਅਸਲ ਬੰਦਾ ਉਹੀ ਹੈ ਜਿਹੜਾ ਘਰੇ ਸੇਵਾ ਕਰਦਾ ਹੈ। ਕੱਲਾ ਫੋਕਾ ਗੁਰਦੁਆਰਿਆਂ 'ਚ ਜਾਣ ਦਾ, ਮੰਦਰਾਂ 'ਚ ਜਾਣ ਦਾ, ਮਸੀਤਾਂ 'ਚ ਜਾਣ ਦਾ ਕੋਈ ਫਾਇਦਾ ਨਹੀਂ, ਜੇ ਘਰੇ ਮਾਂ ਬਾਪ ਹੀ ਦੁਖੀ ਹੈ। ਠੀਕ ਹੈ ਬਾਪੂ? ਕੀ ਹੋ ਗਿਆ ਬਾਪੂ? ਬਲਜੀਤੇ, ਬਲਜੀਤੇ, ਪਾਣੀ ਲੈ ਕੇ ਆ ਛੇਤੀ। ਸੁਣਦਾ ਨਹੀਂ ਹੈਗਾ। ਬਾਪੂ, ਬਾਪੂ ਫੜੀ ਆ ਰੋਟੀ ਚੱਕ ਇੱਧਰ। ਠੀਕ ਹੈ ਬਾਪੂ? ਠੀਕ ਹੈ ਬਾਪੂ? ਲੱਗਦਾ ਖੰਘ ਫੇਰ ਉੱਠ ਗਈ ਬਾਪੂ ਨੂੰ। ਬਾਪੂ, ਇੱਕ ਮਿੰਟ, ਮੈਂ ਛੋਟੇ ਨੂੰ ਫੋਨ ਲਾਉਣਾ।
ਪਾ ਦੋ ਬਾਪੂ ਜੀ, ਪੈ ਜਾਓ।
ਫੜੀ, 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 ਮੈਂ ਛੋਟੇ ਨੂੰ ਫੋਨ ਲਾਉਣਾ।
ਠੀਕ ਆ, ਉਹ ਠੀਕ ਆ ਮੈਂ, ਉਹ ਠੀਕ ਆ, ਠੀਕ ਆ।
ਉਹ ਨਾ ਬਾਪੂ।
ਨਾ, ਉਹਨੂੰ ਨਾ, ਉਹ ਫੋਨ ਨਾ ਲਾਈਂ, ਉਹ ਠੀਕ ਆ ਮੈਂ।
ਛੋਟੇ ਕਿੱਥੇ ਐ? ਓ ਛੇਤੀ ਘਰੇ ਆ, ਬਾਪੂ ਨੂੰ ਖੰਘ ਉੱਠ ਗਈ। ਛੇਤੀ ਆ, ਤੂੰ ਆ ਰਿਹਾ। ਆ ਜਾ, ਆ ਜਾ, ਆ ਜਾ। ਬਾਪੂ ਨੂੰ ਬਾਹਰ ਕੱਢ।
ਵਾਹਿਗੁਰੂ।
ਬਾਪੂ ਆ ਜਾ।
ਵਾਹਿਗੁਰੂ।
ਆ ਜਾ, ਆ ਜਾ ਬਾਪੂ।
ਉਹ ਹੁਣ ਕਿੱਥੇ ਲੈ ਕੇ ਜਾਂਦਾ ਮੈਨੂੰ?
ਆ ਜਾ, ਆ ਜਾ ਬਾਪੂ।
ਉਹ ਮੈਂ ਠੀਕ ਆ।
ਆ ਜਾ, ਆ ਜਾ, ਆ ਜਾ ਬਾਪੂ।
ਕਿੱਥੇ ਲੈ ਕੇ ਜਾਂਦੇ ਹੋ ਯਾਰ?
ਲਾ ਗਏ ਘਰ।
ਆਰਾਮ ਨਾਲ, ਆਰਾਮ ਨਾਲ।
ਆਰਾਮ ਨਾਲ ਹੈ ਛੋਟੇ ਵੀਰੇ, ਆਰਾਮ ਨਾਲ ਹੈ, ਆਰਾਮ ਨਾਲ।
ਰੋਕ ਲੋ।
ਉਤਰ ਜਾ ਬਾਪੂ ਜੀ, ਧਿਆਨ ਨਾਲ ਉਤਰ।
ਬਾਂਹ ਫੜ ਲੈ ਛੋਟੇ ਬਾਪੂ ਦੀ।
ਦੇਖ ਕੇ ਬਾਪੂ ਜੀ।
ਆ ਜਾਓ ਜੀ, ਆ ਜਾਓ। ਉਹ ਠੀਕ ਹੋ?
ਕੁਛ ਨਹੀਂ, ਡਾਕਟਰ ਕਹਿੰਦਾ ਮਾੜੀ ਜਿਹੀ ਖੰਘ ਆ ਬਸ।
ਹਾਂ, ਹੋਰ? ਆ ਜਾਓ।
ਆਰਾਮ ਨਾਲ।
ਕੋਈ ਨਹੀਂ, ਐ ਮੈਨੂੰ ਕੀ ਹੋਇਆ ਪੁੱਤ?
ਕੁਛ ਨਹੀਂ ਹੋਇਆ ਬਾਪੂ ਹੁਣ।
ਕੁਛ ਨਹੀਂ ਹੋਇਆ।
ਖੰਘ ਆ ਮਾੜੀ ਮੋਟੀ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਮੈਨੂੰ ਨਾ ਲੈ ਕੇ ਜਾਓ।
ਕੋਈ ਨਾ ਬਾਪੂ।
ਉਹ ਕੋਈ ਨਹੀਂ ਪੁੱਤ, ਓਏ ਨਾ, ਇੰਨਾ ਨਾ ਕਰਿਆ ਕਰ।
ਛੋਟੇ, ਕੰਬਲ ਲੈ ਇੱਧਰ। ਲੈ ਬਾਪੂ।
ਆਏ।
ਪੈਰਾਂ ਤੇ ਦੇ ਦੇ ਬਾਪੂ ਦੇ। ਲੈ ਬਾਪੂ। ਛੋਟੇ, ਤੂੰ ਚਾਹ ਚੂਹ ਬਣਵਾ ਲੈ ਭਾਬੀ ਕੋਲੇ, ਤੇਰੇ ਕੋਲੇ ਜਾ ਕੇ।
ਭਾਬੀ।
ਆ ਗਈ ਲੈ।
ਕੀ ਕਹਿੰਦੇ ਬਾਪੂ ਨੂੰ? ਠੀਕ ਹੈ?
ਠੀਕ ਆ, ਹਾਂ ਹਾਂ, ਜਮਾ ਜਮਾ।
ਬਾਪੂ ਜੀ ਠੀਕ ਹੋ?
ਹਾਂ, ਬਸ।
ਲੈ ਠੀਕ ਆ ਗਰਮ ਪਾਣੀ ਹੈ ਬਾਪੂ। ਬਾਪੂ ਜਮਾ ਲੋਟ ਹੈ, ਉਹਨਾਂ ਨਾਲ ਕਰ ਲੈ ਗੱਲ, ਉਹਨੂੰ ਪਤਾ ਹੈ।
ਹਾਏ।
ਕੁਛ ਨਹੀਂ, ਨਾਰਮਲ ਰਿਪੋਰਟਾਂ ਆਈਆਂ ਨੇ, ਦੱਸ।
ਅੱਛਾ।
ਆਇਆ ਤੂੰ ਚਾਹ ਤੂੰ ਬਣਾ।
ਚਾਹ ਬਣਾ।
ਬਣਾ ਲੈ ਚਾਹ।
ਕੀ ਕਹਿੰਦੇ ਡਾਕਟਰ ਛੋਟੇ?
ਕੀ ਦੱਸਾਂ ਭਾਬੀ ਤੈਨੂੰ।
ਕਿਉਂ, ਕੀ ਹੋ ਗਿਆ ਹੈ ਜਾ?
ਜਵਾਬ ਦੇ ਤਾ ਡਾਕਟਰ ਨੇ।
ਚੁੱਪ ਕਰ, ਮਨ ਕਿਉਂ ਹੌਲਾ ਕਰਦਾ? ਜਵਾਬ ਦੇ ਤਾ ਡਾਕਟਰਾਂ ਨੇ? ਫੇਰ ਵੀ ਕੁਛ ਤਾਂ ਰਾਹ ਪਾਈ ਹੋਣਾ।
ਕਹਿੰਦਾ ਗੁਰਦਿਆਂ 'ਚ ਪ੍ਰੋਬਲਮ ਆ ਬਾਪੂ ਦੇ।
ਅੱਛਾ, ਇਹਦਾ ਕੋਈ ਇਲਾਜ?
5 ਲੱਖ ਰੁਪਏ ਲੱਗੂ।
5 ਲੱਖ? ਹਾਏ, ਆਪਾਂ 5 ਲੱਖ ਕਿੱਥੋਂ ਲੈ ਕੇ ਆਵਾਂਗੇ? ਆਪਣੇ ਤਾਂ ਕੋਈ ਪ੍ਰਾਪਰਟੀ ਵੀ ਨਹੀਂ ਹੈਗੀ, ਇੰਨੇ ਤਾਂ ਆਪਣਾ ਘਰ ਨਹੀਂ ਹੈਗਾ।
ਉਹੀ ਤਾਂ ਮੈਂ ਸੋਚਦਾ ਭਾਬੀ, ਕੀ ਕਰੀਏ?
ਬੇ ਹੁਣ ਕਿੱਥੋਂ ਹੱਲ ਕਰੀਏ?
ਬਾਪੂ ਨੇ ਇੰਨਾ ਕੀਤਾ, ਸਾਡੀ ਵਾਰੀ ਅਸੀਂ ਖਾਲੀ ਹੱਥ ਲੈ ਕੇ ਗਏ।
ਮੈਂ ਤਾਂ ਆਪ ਕਹਿਣੀ ਆ, ਬਜ਼ੁਰਗ ਤਾਂ ਘਰ ਦਾ ਜਿੰਦਾ ਹੁੰਦੇ ਨੇ, ਤੇ ਹੁਣ ਫਿਰ ਕੀ ਕਰਾਂਗੇ ਆਪਾਂ?
ਭਾਬੀ, ਵੀਰੇ ਨੂੰ ਨਾ ਦੱਸੀਂ, ਮੈਂ ਨਹੀਂ ਦੱਸਿਆ ਯਾਰ।
ਬੇ ਉਹਨੂੰ ਦੱਸੀਂ ਵੀ ਨਾ, ਉਹ ਤਾਂ ਮਾੜੀ ਜਿਹੀ ਰੋਟੀ ਲੇਟ ਹੋ ਜੇ, ਉਹਦੇ ਮੂੰਹ 'ਚ ਬੁਰਕੀਆਂ ਪਾਉਂਦਾ। ਕਿਉਂ ਮੈਨੂੰ ਭੱਜ ਭੱਜ ਪੈਂਦਾ, ਕਿਉਂ ਤੂੰ ਬਾਪੂ ਨੂੰ ਰੋਟੀ ਨਹੀਂ ਫੜਾਈ? ਮੇਰੇ ਕੋਲ ਤਾਂ ਸੋਨਾ ਸੱਪਾ ਵੀ ਨਹੀਂ ਹੈਗਾ, ਆਹੀ ਨੇ ਮੇਰੇ, ਲਾਹ ਕੇ ਦੇ ਦਿੰਨੀ ਆ, ਆਹ ਚੂੜੀਆਂ ਨੇ।
ਤੈਂ ਕਾਹਨੂੰ ਲਾਉਣਾ, ਮੈਂ ਦੇਖਦਾ ਕੁਛ ਕਰਦਾ ਹੀਲਾ।
ਫੇਰ ਕੀ ਹੁੰਦਾ, ਆਪਾਂ ਇਹਨਾਂ ਤੋਂ ਕੀ ਕਰਾਉਣਾ, ਇਹਨਾਂ ਬਿਨਾਂ ਕਿਹੜਾ ਗਾਂਹ ਦੀ ਪਾਲਾ ਲੱਗਦਾ। ਬਾਪੂ ਦਾ ਇਲਾਜ ਹੋਣਾ ਜ਼ਰੂਰੀ ਆ, ਬਾਪੂ ਬਿਨਾਂ ਆਪਾਂ ਕੀ ਕਰਾਂਗੇ?
ਨਾ ਬੇਬੇ ਹੀ ਤੁਰ ਗਈ ਵਿਚਾਰੀ।
ਮੈਂ ਤਾਂ ਆਪ ਕਹਿਣੀ ਆ, ਛੋਟਿਆ, ਬਾਪੂ ਨੇ ਚੱਲ ਸਾਡਾ ਤਾਂ ਨਾ ਸਾਰਾ ਕੁਝ ਕਰਤਾ, ਤੇਰਾ ਤਾਂ ਕੁਝ ਕੀਤਾ ਵੀ ਨਹੀਂ ਬਾਪੂ ਨੇ। ਬਹੁਤ ਵੱਡਾ ਮਨ 'ਚ ਉਹ ਰਹਿ ਜਾਣਾ ਉਹਦੇ।
ਚੱਲ ਮੈਂ ਦੇਖਦਾ ਕੋਈ ਕਰਦਾ ਹੀਲਾ।
ਚੱਲ ਵੇ ਮਨ ਹੌਲਾ ਨਾ ਕਰ ਤੂੰ। ਹੇ ਪਰਮਾਤਮਾ, ਸਾਡੇ ਬਾਪੂ ਨੂੰ ਠੀਕ ਕਰ ਦੇ। ਛੋਟੇ ਦਾ ਕੀ ਬਣੂ ਵਿਚਾਰੇ ਦਾ।
ਜਮਾ ਓਕੇ ਹੈ, ਜਮਾ ਲੋਟ ਹੈ ਤੂੰ।
ਕੋਈ ਨਹੀਂ, ਕੋਈ ਠੀਕ ਆ।
ਗੋਡੇ ਦੱਬਦਾ ਬਾਪੂ?
ਨਾ ਪੁੱਤ ਨਾ।
ਅੱਛਾ, ਬਸ, ਬਸ। ਲੈ ਫਿਰ ਕਰ ਲੈ ਆਰਾਮ।
ਛੋਟਾ ਪਤਾ ਨਹੀਂ ਕਿੱਥੇ, ਸਾਰੇ ਕਿਤੇ ਲੱਭਿਆ ਆ। ਉਹ ਬੈਠਾ ਲੈ, ਖੇਤ 'ਚ ਬੈਠਾ। ਕਰ ਦੇਣਾ ਗੱਲਬਾਤ। ਓਏ, ਮੈਂ ਤੈਨੂੰ ਸਾਰੇ ਕਿਤੇ ਲੱਭਿਆ ਛੋਟੇ, ਤੂੰ ਉਰੇ ਬੈਠਾ ਹੈ।
ਹਾਂਜੀ ਵੀਰੇ।
ਮੈਂ ਤੈਨੂੰ ਸਾਰੇ ਕਿਤੇ ਲੱਭਿਆ।
ਉਹੀ ਬਸ ਮੇਰਾ ਜੀ ਜਿਹਾ ਨਹੀਂ ਲੱਗਦਾ ਘਰੇ, ਮੈਂ ਉਰੇ ਆ ਗਿਆ।
ਅੱਛਾ। ਮੈਂ ਉਰੇ ਪਾਣੀ ਲਾਇਆ ਪਿਆ ਪੁੱਤ, ਕਾਹਨੂੰ ਖਰਾਬ ਹੋ ਜਾਂਦਾ ਕੰਮ।
ਨਾ ਨਾ, ਮੈਂ ਤਾਂ ਉਹੀ ਆ ਗਿਆ ਜੀ।
ਤੂੰ ਇਹ ਕੱਪੜੇ ਲਬੇੜੀ ਜਾਂਦਾ। ਤੇਰੀ ਪੜ੍ਹਾਈ ਪੜੂਈ ਸਹੀ ਚੱਲੀ ਜਾਂਦੀ ਹੈ?
ਹਾਂਜੀ ਹਾਂਜੀ ਵੀਰੇ, ਚੱਲੀ ਜਾਂਦੀ ਆ।
ਪੈਸੇ ਪੂਸੇ ਦੀ ਲੋੜ ਹੈ, ਦੱਸ ਦੇ, ਲੈ ਲੈ।
ਨਹੀਂ ਨਹੀਂ ਵੀਰੇ, ਨਹੀਂ।
ਹੈਂ?
ਨਹੀਂ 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 ਨਹੀਂ।
ਅੱਛਾ, ਤੇਰੀ ਭਾਬੀ ਦੱਸਦੀ ਸੀ, ਕਹਿੰਦੀ ਜਦੋਂ ਦਾ ਆਪਾਂ ਬਾਪੂ ਨੂੰ ਲੈ ਕੇ ਆਏ ਆ, ਤੂੰ ਰੋਟੀ ਖਾਏ ਬਿਨਾਂ ਤੁਰਿਆ ਉੱਥੋਂ।
ਉਹ ਬਸ ਵੀਰੇ, ਭੁੱਖ ਜੀ ਨਹੀਂ ਹੈਗੀ ਜੀ, ਮੈਂ ਤਾਂ ਹੀ ਆ ਗਿਆ।
ਨਾਲੇ ਉਦਾਸ ਜਿਹਾ ਬਾਹਲਾ ਲੱਗ ਰਿਹਾ ਹੈ। ਖੈਰ ਹੈ ਕਿਵੇਂ?
ਹਾਂ ਵੀਰੇ, ਸਹੀ ਹੈ ਸਾਰਾ ਕੁਛ।
ਮੈਨੂੰ ਸਾਰਾ ਕੁਝ ਦੱਸ ਦੇ ਛੋਟੇ, ਜੇ ਕੋਈ ਗੱਲਬਾਤ ਹੈਗੀ ਹੈ ਤਾਂ ਮੈਨੂੰ ਦੱਸ ਪੁੱਤ, ਐ ਨਾ ਕਰ।
ਲੈ ਵੀਰੇ, ਗੱਲਬਾਤ ਕੀ ਹੋਣੀ ਆ?
ਨਾ, ਤੇਰਾ ਮੂੰਹ ਉੱਡ ਰਿਹਾ ਪਹਿਲਾਂ ਨਾਲੋਂ ਤਾਂ। ਗੱਲ ਤਾਂ ਕੋਈ ਹੈ, ਮੈਨੂੰ ਛੋਟੇ ਗੱਲ ਦੱਸ ਕੀ ਹੈ ਪੁੱਤ?
ਨਹੀਂ ਵੀਰੇ, ਕੋਈ ਗੱਲ ਨਹੀਂ ਹੈਗੀ।
ਕੋਈ ਕਾਲਜ 'ਚ ਗੱਲ ਹੋਈ ਹੋਵੇ।
ਨਹੀਂ, ਕੋਈ ਗੱਲ ਨਹੀਂ ਹੈਗੀ।
ਨਾ ਨਾ, ਮੈਂ ਤੇਰਾ ਮੂੰਹ ਪੜ੍ਹ ਲਿਆ, ਹੁਣ ਮੈਨੂੰ ਗੱਲ ਦੱਸ ਪੁੱਤ।
ਨਹੀਂ ਹੈਗੀ।
ਨਾ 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 ਨਾ, ਮੈਨੂੰ ਗੱਲ ਦੱਸ ਛੋਟੇ, ਮੈਨੂੰ ਕੀ ਹੈ? ਮੈਂ ਤੇਰਾ ਮੂੰਹ ਪੜ੍ਹ ਲਿਆ, ਮੈਨੂੰ ਗੱਲ ਦੱਸ ਸਾਰੀ ਕੀ ਹੈ?
ਵੀਰੇ, ਆਪਾਂ ਡਾਕਟਰ ਕੋਲ ਨਹੀਂ ਗਏ ਸੀ ਅੱਜ?
ਹਾਂ।
ਤਾਂ ਛੱਡ ਯਾਰ ਕੰਮ।
ਉਦੋਂ ਤਾਂ ਮੈਂ ਵੀ ਤੇਰੇ ਨਾਲ ਗਿਆ।
ਕੁਛ ਨਹੀਂ ਵੀਰੇ ਯਾਰ, ਮੈਂ
ਨਾ ਨਾ, ਮੈਨੂੰ ਗੱਲ ਦੱਸ ਛੋਟੇ, ਗੱਲ ਦੱਸ।
ਬਿਮਾਰ ਆ ਬਾਪੂ ਆਪਣਾ।
ਉਹ ਤਾਂ ਮੈਨੂੰ ਵੀ ਪਤਾ, ਮੈਂ ਤੇਰੇ ਨਾਲ ਹੀ ਸੀ।
ਨਹੀਂ ਵੀਰੇ, ਤੈਨੂੰ ਪਤਾ ਨਹੀਂ ਵੀ ਕਿਵੇਂ ਬਿਮਾਰ ਆ।
ਕਿਵੇਂ ਬਿਮਾਰ ਹੈ ਛੋਟੇ?
ਕਿਵੇਂ ਦੱਸਾਂ ਯਾਰ ਤੈਨੂੰ ਬਾਬਾ।
ਦੱਸ, ਮੈਨੂੰ ਦੱਸੇਂਗਾ, ਹੋਰ ਕਿਹਨੂੰ ਦੱਸੇਂਗਾ ਤੂੰ?
ਗੁਰਦੇ ਫੇਲ ਹੋ ਗਏ ਬਾਪੂ।
ਗੁਰਦੇ ਫੇਲ ਹੋ ਗਏ ਬਾਪੂ ਦੇ?
ਡਾਕਟਰ ਕਹਿੰਦਾ ਵੀ ਬਾਪੂ ਦਾ ਇਲਾਜ ਕਰਾਉਣਾ, 5 ਲੱਖ ਰੁਪਏ ਲੱਗੂਗਾ।
ਹਾਏ ਮੇਰੇ ਰੱਬਾ, ਐਡਾ ਵਕਤ ਸਾਡੇ ਤੇ। ਤੂੰ ਐਡਾ ਦੁੱਖ ਕੱਲਾ ਹੀ ਦਿਲ 'ਚ ਲਈ ਫਿਰਦਾ ਰਿਹਾ, ਤੂੰ ਤੇਰੇ ਭਾਈ ਨੂੰ ਅੱਡ ਸਮਝ ਲਿਆ।
ਵੀਰੇ ਯਾਰ, ਮੈਂ ਤੈਨੂੰ ਕਿਉਂ ਟੈਨਸ਼ਨ ਦੇਣੀ ਹੈ ਯਾਰ?
ਮੈਨੂੰ ਨਹੀਂ ਦੇਂਗਾ, ਹੋਰ ਕਿਹਨੂੰ ਦੇਂਗਾ? ਤੇਰੀ ਭਾਬੀ ਨੂੰ ਪਤਾ ਇਹ ਗੱਲ ਦਾ?
ਦੱਸਤਾ ਜੀ ਭਾਬੀ ਨੂੰ ਮੈਂ।
ਹੁਣ ਦੱਸ।
ਇੰਨੇ ਪੈਸੇ ਕਿੱਥੋਂ ਲੈ ਕੇ ਆਵਾਂਗੇ ਵੀਰੇ ਯਾਰ ਆਪਾਂ?
ਨਾ, ਕਰ ਲੂੰਗਾ ਮੈਂ, ਤੂੰ ਟੈਨਸ਼ਨ ਨਾ ਲੈ। ਤੂੰ ਐ ਕਰ, ਮੈਂ ਨਾ ਕਿਸੇ ਤੋਂ ਮੈਂ ਪੁੱਛਦਾ ਪੈਸੇ, ਕੁਛ ਮੈਂ ਲੈਣੇ ਨੇ। ਤੂੰ ਐ ਕਰ, ਤੂੰ ਚੱਲ ਘਰੇ, ਮੈਂ ਪੈਸੇ ਫੜ ਕੇ ਲਿਆਉਣਾ, ਠੀਕ ਹੈ? ਮੈਂ ਕਰਕੇ ਲਿਆਉਣਾ ਹੀਲਾ, ਤੂੰ ਟੈਨਸ਼ਨ ਨਾ ਲੈ। ਮੇਰੇ ਹੁੰਦੇ ਕਿਸੇ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹੋ ਜਾਊਗਾ ਵੀਰੇ?
ਹਾਂ ਹਾਂ, ਹੋ ਜਾਊਗਾ, ਹੋ ਜਾਊਗਾ, ਤੂੰ ਚੱਲ।
ਬਾਪੂ ਦਾ ਇਲਾਜ ਹੋ ਜਾਊਗਾ?
ਬਾਪੂ ਜਮਾ ਸਹੀ ਹੋ ਜਾਊਗਾ, ਪੈਸਿਆਂ ਦਾ ਮੈਂ ਕਰਦਾ, ਤੂੰ ਚੱਲ, ਮੈਂ ਜਾ ਕੇ ਆਉਣਾ।
ਫਿਰ ਤਾਂ ਠੀਕ ਆ।
ਹਾਂ।
ਹੋ ਜਾਊਗਾ ਵੀਰੇ ਆਪਣੇ ਬਾਪੂ ਦਾ ਇਲਾਜ ਫਿਰ?
ਹਾਂ ਹਾਂ, ਹੋ ਜਾਊਗਾ ਛੋਟੇ। ਤੂੰ ਐ ਕਰ, ਮੈਂ ਕੁਛ ਪੈਸੇ ਲੈਣੇ ਨੇ ਕਿਸੇ ਤੋਂ ਤੇ ਕੁਛ ਮੈਂ ਪੁੱਛ ਲਿਆਉਣਾ, ਮੈਂ ਲੈ ਕੇ ਪੈਸੇ ਘਰੇ ਆਊਂਗਾ।
ਠੀਕ ਹੈ।
ਤੂੰ ਐ ਕਰ, ਤੂੰ ਘਰੇ ਆ ਜੀਂ ਛੇਤੀ।
ਠੀਕ ਹੈ ਵੀਰੇ।
ਠੀਕ ਹੈ, ਮੈਂ ਜਾਨਾ।
ਹੈ ਲੈ, ਤੂੰ ਤਾਂ ਕਮਲਾ ਹੋਇਆ ਪਿਆ ਯਾਰ। ਵੀਰੇ ਲਵੇ ਹੈਗੇ ਆ ਪੈਸੇ, ਕਰਾ ਦੂਗਾ ਵੀਰਾ ਇਲਾਜ। ਚੱਲ ਮੈਂ ਘਰੇ ਜਾ ਕੇ ਰੋਟੀ ਖਾਣਾ ਹੁਣ।
ਛੋਟੇ ਨੂੰ ਕਹਿ ਤਾਂ ਆਇਆ ਵੀ ਪੈਸੇ ਲੈਣੇ ਨੇ ਕਿਸੇ ਤੋਂ, ਪੈਸੇ ਤਾਂ ਮੈਂ ਕਿਸੇ ਤੋਂ ਨਹੀਂ ਲੈਣੇ, ਕੀ ਹੱਲ ਕਰੀਏ? ਆੜ੍ਹਤੀਏ ਨੂੰ ਦੇਖਦਾ ਫੋਨ ਕਰਕੇ, ਜੇ ਪਰਮਾਤਮਾ ਕਰੇ ਗੱਲ ਬਣ ਜੇ, ਮੇਰਾ ਬਾਪੂ ਬਚ ਜੇ। ਪਰਮਾਤਮਾ ਤੂੰ ਹੀ ਆ ਹੁਣ, ਸਾਡਾ ਤਾਂ ਗਰੀਬਾਂ ਦਾ ਕੌਣ ਹੈ?
ਬੇ ਛੋਟੇ, ਆ ਗਿਆ ਤੂੰ?
ਹੈ ਬੇ।
ਆ ਗਿਆ ਤੂੰ?
ਹਾਂ ਹਾਂ, ਆ ਗਿਆ ਸੀਗਾ।
ਬੇ ਤੂੰ ਰੋਟੀ ਵੀ ਨਹੀਂ ਖਾ ਗਿਆ, ਕਿੱਧਰ ਭੱਗ ਗਿਆ ਤੂੰ?
ਉਹ ਕੁਛ ਨਹੀਂ, ਬਸ ਮੇਰਾ ਜੀ ਜਿਹਾ ਨਹੀਂ ਲੱਗਦਾ ਸੀਗਾ।
ਲੈ।
ਖੇਤ ਵਗ ਗਿਆ ਸੀ ਮੈਂ।
ਹਾਂ।
ਤੇ ਪਿੱਛੇ ਪਿੱਛੇ ਬਾਈ ਵੀ ਆ ਗਿਆ ਸੀਗਾ।
ਉੱਥੇ ਖੇਤ ਹੀ ਭੱਗ ਗਏ ਸੀ?
ਹੂੰ।
ਅੱਛਾ।
ਤੇ ਟੈਨਸ਼ਨ ਜਿਹੀ ਕਰੀ ਜਾਂਦਾ ਸੀ ਬਾਈ ਬਾਹਲੀ।
ਇੱਥੋਂ ਹੀ ਗਿਆ ਸੀ ਉਹ ਵੀ ਪੁੱਛ ਕੇ ਮੈਨੂੰ, ਕਹਿੰਦਾ ਕਿੱਧਰ ਭੱਗ ਗਿਆ? ਮੈਂ ਕਿਹਾ ਇੱਥੇ ਹੀ ਸੀਗਾ, ਮੈਂ ਤਾਂ ਆਪ ਤੈਨੂੰ ਭਾਲੀ ਜਾਂਦੀ ਸੀ। ਮੈਂ ਕਿਹਾ ਰੋਟੀ ਦੀ ਬੁਰਕੀ ਖਾ ਲੈ ਨਾ, ਤੂੰ ਚਾਹ ਪੀਤੀ ਹੈ।
ਤੇ ਉਹ ਬਾਈ ਨੂੰ ਮੈਂ ਦੱਸਤਾ ਸੀ ਅੱਜ ਬਾਪੂ ਬਾਰੇ।
ਦੱਸਤਾ ਜੀ?
ਹੂੰ।
ਹਾਏ ਵੀ ਉਹਨੂੰ ਨਹੀਂ ਸੀ ਦੱਸਣਾ।
ਉਹ ਬਾਈ ਕਹਿੰਦਾ ਸੱਚ ਆਪਾਂ ਤਾਂ ਟੈਨਸ਼ਨ ਲਈ ਜਾਂਦੇ ਆ।
ਹਾਂ।
ਬਾਈ ਕਹਿੰਦਾ ਮੈਂ ਲੈਣੇ ਆ ਕਿਸੇ ਤੋਂ ਪੈਸੇ।
ਲੈਣੇ ਨੇ?
ਹਾਂ।
ਫਿਰ ਤਾਂ ਆਪਣਾ ਹੱਲ ਹੋ ਜੂ ਹਨਾ।
ਹਾਂ, ਉਹ ਕਹਿੰਦਾ ਤੂੰ ਘਰੇ ਵਗ ਜਾ ਵੀ ਮੈਂ ਪੈਸੇ ਲੈ ਕੇ ਆਉਣਾ।
ਅੱਛਾ, ਫਿਰ ਤਾਂ ਉਹ ਲੈ ਕੇ ਆਊ ਹਨਾ।
ਆਪਾਂ ਤਾਂ ਐਵੇਂ ਟੈਨਸ਼ਨ ਲਈ ਜਾਂਦੇ ਸੀਗੇ।
ਹਾਂ, ਗੱਲ ਤਾਂ ਠੀਕ ਹੈ। ਚੱਲ ਕੋਈ ਨਾ, ਹੁਣ ਤੂੰ ਐਂ ਕਰ, ਰੋਟੀ ਖਾ ਲਾ ਜਾ, ਰਸੋਈ 'ਚ ਆ ਜਾ।
ਮੈਂ ਖਾ ਲੈਣਾ।
ਹਾਂ।
ਤੂੰ ਨਾ ਯਾਰ ਇੱਕ ਦੋ ਸੂਟ ਬਾਪੂ ਦੇ ਕੱਢ ਲੈ।
ਹਾਂ।
ਤੇ ਆਪਦੇ ਕੱਢ ਲੈ। ਪ੍ਰੈਸ ਕਰ ਲੈ। ਤੇ ਆਪਾਂ ਹਸਪਤਾਲ ਚੱਲਾਂਗੇ ਹੁਣ।
ਦਿਖਾ ਕੇ
ਹਸਪਤਾਲ ਜਾ ਕੇ ਦਿਖਾ ਕੇ ਕਿਹਦਾ ਆਪਰੇਸ਼ਨ ਹੀ ਕਰਾ ਲਾਂਗੇ ਨਾ ਆਪਾਂ। ਬਾਈ ਪੈਸੇ ਲੈ ਕੇ ਆਉਂਦਾ ਗਾ।
ਹਾਂ, ਗੱਲ ਤਾਂ ਸਹੀ ਹੈ।
ਹੂੰ।
ਠੀਕ ਆ, ਮੈਂ ਬੈਗ 'ਚ ਪਾਉਣੀ ਕੱਪੜੇ।
ਤੂੰ ਪ੍ਰੈਸ ਪ੍ਰੂਸ ਜੇ ਕਰ ਲੈ ਕੱਪੜੇ।
ਚੱਲ ਪ੍ਰੈਸ ਨੂੰ ਕੀ ਆਈ ਪਾ ਲੈਣੀ ਆ।
ਚੰਗੇ ਨਹੀਂ ਲੱਗਦੇ, ਵੱਡੇ ਹਸਪਤਾਲ 'ਚ ਜਾਣਾ ਗਾ, ਦਿੱਲੀ ਜਾਣਾ ਪਊਗਾ।
ਦਿੱਲੀ ਜਾਣਾ ਪਊ?
ਹਾਂ, ਮੈਨੂੰ ਐਡਰੈਸ ਦੱਸਤਾ ਡਾਕਟਰ ਨੇ।
ਅੱਛਾ।
ਦਿੱਲੀ ਚੱਲਦੇ ਹਾਂ ਤੇ ਮੈਂ ਵੀ ਕੱਪੜੇ ਕੁੱਪੜੇ ਕਰਦਾ ਆਪਦੇ।
ਹਾਂ।
ਤੇ ਬਾਈ ਵੀ ਜਾਊਗਾ ਨਾਲ ਨਾ ਫਿਰ।
ਬਾਈ ਤਾਂ ਫਿਰ ਜਾਊਗੀ, ਬਾਈ ਬਿਨਾਂ ਕਿੱਥੇ ਸਰੂਗਾ?
ਤੇ ਬਾਈ ਦੇ ਕਰ ਲਾ, ਬਾਪੂ ਦੇ ਕਰ ਲਾ ਤੇ ਆਪਦੇ ਕਰ ਲਾ।
ਹਾਂ।
ਮੈਂ ਵੀ ਕੱਢਦਾ ਆਪਦੇ ਕੱਪੜੇ।
ਠੀਕ।
ਤੇ ਬਾਈ ਆਉਂਦਾ ਹੀ ਹੋਊ ਪੈਸੇ ਲੈ ਕੇ।
ਠੀਕ ਹੈ, ਠੀਕ ਹੈ, ਚੰਗਾ। ਤੂੰ ਰੋਟੀ ਤਾਂ ਖਾ ਲੈ।
ਚੱਲ ਪਾ ਲਿਆ।
ਆ ਜਾ। ਲੈ, ਛੋਟੇ ਦਾ ਵੀ ਸਰੇ ਪਿਆ, ਜਾਣਾ ਹਸਪਤਾਲ ਆ, ਆ ਕੇ ਪ੍ਰੈਸ ਕਰਤੀ ਲੀੜੇ। ਹਾਂ ਬਾਪੂ ਜੀ, ਤੁਸੀਂ ਕੀ ਕਰਨਾ ਹੈ ਬਾਹਰੇ? ਪਾਣੀ ਪੀਣਾ ਗਾ? ਮੈਂ ਪਾਣੀ ਲਿਆ ਦਿੰਨੀ ਆ।
ਨਹੀਂ ਨਹੀਂ ਬਈ, ਆਹ ਤੁਸੀਂ ਕਿੱਥੇ ਤਿਆਰੀ ਕਰੀ ਜਾਂਦੇ ਹੋ? ਕਿਵੇਂ ਜਾਣਾ ਕਿਤੇ?
ਹੈਂ?
ਜਾਣਾ ਕਿਤੇ?
ਬਾਪੂ ਜੀ, ਉਹ ਜਾਣਾ ਤਾਂ ਆਪਾਂ ਸਾਰਿਆਂ ਨੇ ਜਾਣਾ, ਤੁਸੀਂ ਵੀ ਜਾਣਾ।
ਮੈਂ ਵੀ ਜਾਣਾ?
ਹਾਂ।
ਕਿੱਥੇ ਜਾਣਾ?
ਆਪਾਂ ਗੁਰਦੁਆਰੇ ਜਾ ਕੇ ਆਉਣੇ ਆ। ਛੋਟਾ ਕਹਿੰਦਾ ਸੀ ਆਪਾਂ ਘੁੰਮ ਕੇ ਆਉਣਾ।
ਅੱਛਾ।
ਹਾਂ, ਗੱਡੀ ਕਰਾਈ ਆ ਉਹਨੇ, ਛੋਟੇ ਨੇ।
ਅੱਛਾ।
ਹੋਰ ਤੁਸੀਂ ਵੀ ਚੱਲਦੇ, ਤੁਸੀਂ ਬੈਠੋ ਬਾਪੂ ਜੀ, ਜੇ ਕੁਛ ਪਾਣੀ ਪੂਣੀ ਪੀਣਾ ਮੈਂ ਲਿਆ ਦਿੰਦੀ ਹਾਂ।
ਨਹੀਂ ਨਹੀਂ, ਪਾਣੀ ਤਾਂ ਨਹੀਂ, ਮੈਂ ਤਾਂ ਆਖਿਆ ਭਾਈ ਤਿਆਰੀ ਜਿਹੀ ਕਰੀ ਜਾਂਦੇ ਹੋ ਤੁਸੀਂ।
ਤਾਂ ਹੀ ਤਿਆਰੀ ਕਰੀਏ ਬਾਪੂ। ਆਹ ਦੇਖ ਬੈਗ 'ਚ ਪਾ ਲਏ ਮੈਂ ਕੱਪੜੇ। ਆਹ ਤੁਹਾਡਾ ਦੁਪੱਟਾ ਸੀ, ਮੈਂ ਪ੍ਰੈਸ ਕਰਦਾ, ਵਲ ਜੇ ਬਾਹਲੇ ਪਏ ਪਏ ਸੀ।
ਚੱਲ ਚੰਗਾ ਚੰਗਾ ਬਾਈ।
ਹਾਂ, ਠੀਕ ਹੈ ਬਾਪੂ ਜੀ, ਚੱਲਦੇ ਆਪਾਂ ਫਿਰ, ਹੈਂ।
ਠੀਕ ਆ।
ਕੀ ਦੱਸਾਂ ਬਾਪੂ ਤੈਨੂੰ ਵੀ ਕਿੱਥੇ ਜਾਣਾ। ਜੇ ਤੈਨੂੰ ਦੱਸਦੇ ਆ ਤਾਂ ਵੀ ਮਰਦੇ ਆ, ਜੇ ਨਹੀਂ ਦੱਸਦੇ ਤਾਂ ਵੀ ਮਰਦੇ ਆ। ਚੱਲ ਮਣਾ, ਕਰ ਤਿਆਰੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਕਿਵੇਂ ਆਏ ਸੀਗੇ?
ਬਸ ਸੇਠ ਜੀ ਕੋਲੇ ਆਏ ਸੀ, ਸੇਠ ਜੀ।
ਪਾਪਾ ਤਾਂ ਹੁਣ ਘਰੇ ਹੀ ਹੁੰਦੇ ਨੇ, ਮੈਂ ਹੀ ਸਾਂਭਦਾ ਗਾ ਹਿਸਾਬ ਕਿਤਾਬ। ਦੱਸੋ ਕੀ ਗੱਲ ਸੀ?
ਬਸ ਉਹਦਾ ਥੋੜੇ ਜਿਹੇ ਪੈਸਿਆਂ ਦੀ ਲੋੜ ਸੀ ਜੀ, ਮਾੜਾ ਜਿਹਾ ਬਾਪੂ ਢਿੱਲਾ ਹੋ ਰਿਹਾ ਹੈ।
ਤੁਸੀਂ ਬਲਵੰਤ ਦੇ ਮੁੰਡੇ ਨਹੀਂ ਹੈਗੇ?
ਹਾਂ ਹਾਂ, ਬਲਵੰਤ ਦਾ ਮੁੰਡਾ।
ਵੀਰੇ, ਤੁਹਾਡਾ ਪਹਿਲਾਂ ਵੀ ਹਿਸਾਬ ਕਿਤਾਬ ਬਾਹਲਾ ਰਹਿੰਦਾ ਗਾ ਤੇ ਤੁਹਾਡੀ ਜੀਰੀ ਕਣਕ ਵੀ ਵਧੀਆ ਖਾਸ ਨਿਕਲਦੀ ਨਹੀਂ ਕੋਈ। ਯਾਰ ਦੇਖ ਲਓ ਯਾਰ, ਔਖਾ ਗਾ।
ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਤਾਂ ਤੁਹਾਡੇ ਸਹਾਰੇ ਹੀ ਹੁੰਦੇ ਹਾਂ ਜੀ, ਜੱਟਾਂ ਦਾ ਹੈ ਨਾ ਆੜ੍ਹਤੀਆ ਹੀ ਹੁੰਦਾ ਜੀ।
ਉਹ ਤਾਂ ਗੱਲ ਮੈਂ ਮੰਨਦਾ ਚੱਲ ਤੁਹਾਡੀ, ਤੁਹਾਡਾ ਪੁਰਾਣਾ ਖਰਚਾ ਵੀ ਪਹਿਲਾਂ ਕਲੀਅਰ ਨਹੀਂ ਹੋਇਆ ਹੈਗਾ।
ਐਂ ਜੀ ਦੇਖੋ, ਮੋੜ ਹੀ ਜਾਂਦੇ ਹਾਂ ਜੀ ਥੋੜੇ ਥੋੜੇ ਕਰਕੇ ਹੈ ਨਾ। ਬਾਪੂ ਬਾਹਲਾ ਢਿੱਲਾ ਹੋ ਰਿਹਾ ਜੀ, 5 ਲੱਖ ਰੁਪਇਆ ਲੱਗੂਗਾ ਜੀ।
ਬਾਈ, ਪਹਿਲੇ ਹੀ ਤੁਸੀਂ ਕਰਜ਼ਾ ਮੋੜਿਆ ਨਹੀਂ ਹੈਗਾ, ਉੱਤੋਂ ਦੀ ਹੋਰ ਨਵਾਂ ਭਾਲ ਦਿਓਗੇ, ਹੋਣਾ ਨਹੀਂ ਹੈਗਾ ਬਾਈ। ਚਾਹ ਪਾਣੀ ਦੱਸ ਜੇ ਪੀਣੀ ਆ, ਕਰਜ਼ਾ ਤਾਂ ਨਹੀਂ ਯਾਰ ਬਾਈ।
ਚਾਹ ਪਾਣੀ ਤਾਂ ਜੀ ਘਰੀਂ ਪੀ ਲਾਂਗੇ ਜੀ, ਦੇਖ ਲਓ ਜੀ ਜੇ ਹੋ ਜਾਣਾ।
ਬਾਈ ਔਖਾ ਯਾਰ, ਮਾਫ ਕਰਿਓ, ਇਸ ਵਾਰ ਤੁਹਾਡੀ ਮਦਦ ਨਹੀਂ ਕਰ ਸਕਦੇ। ਪਹਿਲੇ ਹੀ ਉਹ ਰਹਿੰਦਾ ਗਾ, ਬਾਪੂ ਨੂੰ ਵੀ ਹਿਸਾਬ ਕਿਤਾਬ ਦੇਣਾ ਪੈਂਦਾ, ਫਿਰ ਹੁਣ ਮੈਂ ਸਾਂਭਦਾ ਸਾਰਾ ਕੁਝ।
ਨਾ ਜੀ, ਮਾਫ ਕਰਨ ਵਾਲੀ ਤਾਂ ਕੀ ਗੱਲ ਹੈ, ਚਲੋ ਤੁਹਾਡੀ ਤਾਂ ਕੀ ਗਲਤੀ ਹੈ, ਰੱਬ ਨੇ ਮਾੜੇ ਘਰ ਜਨਮ ਦਿੱਤਾ। ਠੀਕ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਵਾਲਾ ਦਿੱਤੇ ਨਹੀਂ ਪੈਸੇ, ਉੱਤੋਂ ਦੀ ਹੋਰ ਲੈਣ ਆ ਗਿਆ। ਲੋਕਾਂ ਦਾ ਵੀ ਸਰੀ ਪਿਆ ਯਾਰ।
ਭਾਬੀ, ਹੋ ਗਏ ਕੱਪੜੇ?
ਹਾਂ, ਹੋ।
ਲੈ ਵੀ ਪਾ ਲਾ ਮੇਰੇ ਵਾਲੇ ਵਿੱਚ।
ਮੈਂ ਤਾਂ ਹੈਂਗਰ ਵਾਲਾ ਲਿਫਾਫਾ ਸੀ।
ਉਹ ਭਾਬੀ, ਕਿਉਂ ਜਲੂਸ ਕੱਢਦੀ ਹੁੰਦੀ ਆ ਤੂੰ? ਵਿੱਚ ਪਾ ਲੈ ਇਹਦੇ, ਜਲੂਸ ਕੱਢਣ ਤੇ ਤੁਰੀ ਰਹਿੰਦੀ ਆ ਉਹੀ ਬਸ। ਉਹ ਲੈ, ਉਹ ਬਾਈ ਵੀ ਆ ਗਿਆ।
ਆ ਗਿਆ ਲੈ।
ਆ ਗਿਆ, ਆ ਗਿਆ, ਆ ਗਿਆ। ਹੋਰ।
ਚੱਲ।
ਵਿੱਚ ਹੀ ਪਾਣੀ ਹੈਗਾ ਇਹਦੇ ਪੈਸੇ, ਤੈਨੂੰ ਓ ਯਾਰ, ਮੂਹਰਲੀ ਕੰਮ ਵਿਚਾਲੇ ਵਾਲੀ ਜੇਬ ਚ ਪਾ ਲਈਂ ਪੈਸੇ, ਦੱਸ।
ਵੇ ਪਾਉਣਾ ਪੈਸੇ ਮੂਹਰਲੀ ਜੇਬ ਚ ਪਾ ਲਾਂਗੇ।
ਲੈ ਬਾਈ, ਪੈਸੇ ਫੜਾ, ਫੜਾ ਦੇ ਪੈਸੇ, ਵਿੱਚ ਪਾ ਲੈਣਾ ਬਾਈ ਉਹਦੇ।
ਐਸੀ ਪੈਸੇ ਦਾ ਹੱਲ ਤਾਂ ਛੋਟੇ ਹੋ ਗਿਆ।